ਕੋਸ਼ਿਸ਼ ਕਰਨੀ, ਕਿਉਂਕਿ ਇਹਨੂੰ ਵੀ ਪਤਾ ਭਗਵੰਤ ਨੂੰ, ਪੰਦਰਾਂ ਹਜ਼ਾਰ ਵੋਟ ਇਹਨਾਂ ਨੂੰ ਪਈ ਸੀ ਆਪ ਨੂੰ ਅੱਜ ਤੋਂ ਵੀਹ ਦਿਨ ਪਹਿਲੇ, ਕਾਂਗਰਸ ਨੂੰ ਪਈ ਸੀ ਚੁਤਾਲੀ, ਬਿਆਲੀ ਪਈ ਸੀ ਬੀਜੇਪੀ ਨੂੰ। ਪੰਦਰਾਂ ਤੋਂ ਪੰਤਾਲੀ ਤੱਕ ਪਹੁੰਚਣਾ ਬਿਲਕੁਲ ਅਸੰਭਵ ਨਹੀਂ, ਬਟ ਇਹਨਾਂ ਦੀ ਡੈਸਪਰੇਟ ਮੂਵ ਹੈ। ਇਸ ਗੱਲ ਕਾਰਨ ਮੂਵ ਹੈ ਕਿ ਨਿਰਾ ਭਗਤ ਹੀ ਨਹੀਂ ਜਾਣਾ, ਇਹਦੇ 'ਚ ਭਗਵੰਤ ਮਾਨ ਵੀ ਜਾਣਾ। ਅੱਜ ਮੈਂ ਆਪਸ਼ਨ ਦੇਣਾ ਚਾਹੁੰਦਾ ਜਲੰਧਰ ਦੇ ਵੀਰਾਂ ਨੂੰ, ਜੇ ਪੱਕੇ ਤੌਰ ਇਹਨੂੰ ਕੱਢਣਾ, ਜੇ ਇਹਦਾ ਮੰਜਾ ਚੁੱਕ ਕੇ ਅਸੀਂ ਸਤੌਜ ਵਾਲੀ ਬੰਬੀ ਤੇ ਛੱਡ ਕੇ ਆਣਾ, ਤਗੜੇ ਹੋ ਕੇ ਛਿੱਲ ਲਓ ਇਹਨਾਂ ਅੰਦਰ। ਕੱਲਾ ਜਾਂ ਪ੍ਰਮਾਤਮਾ ਹੈ, ਜਾਂ ਮਸ਼ੀਨ ਹੈ, ਜਾਂ ਤੁਸੀਂ ਹੋ। ਅੰਦਰ ਤੁਹਾਡੇ ਕੋਈ ਨਹੀਂ ਜੇ ਜਾਣਾ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਲੁੱਟ ਦਾ ਪੈਸਾ ਇਹਨਾਂ ਕੋਲ ਲੈ ਲਓ, ਬਟ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲ ਗੋਲਡਨ ਓਪਰਚੁਨਿਟੀ ਗਲੋਂ ਲਾਹ ਦੀ। ਇਹ ਸਾਰਾ ਕੋਹੜ ਪੰਜਾਬ ਚੋਂ ਨਿਕਲ ਜਾਏ, ਅਸੀਂ ਤੁਹਾਡੇ ਹੱਥ ਜੋੜ ਕੇ ਮਸ਼ਕੂਰ ਹੋਵਾਂਗੇ। ਸਾਰਾ ਸੂਬਾ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਜਲੰਧਰ ਦਾ ਡਿਸਾਈਸਿਵ ਵੈਸਟ ਦਾ ਵੋਟ ਇਹੋ ਜਿਹਾ ਪਏ ਕਿ ਲੋਕ ਵੀ ਸਕੂਨ ਮਹਿਸੂਸ ਕਰਨ। ਇਹਨੂੰ ਗਲੋਂ ਲਾਹਣ ਦੇ ਵਿੱਚ ਅੱਜ ਸਰਕਾਰ, ਸਾਡੇ ਸਰਕਾਰੀ ਮੁਲਾਜ਼ਮ, ਸਾਡੇ ਪੈਨਸ਼ਨਰਸ, ਮੈਂ ਇਹ ਵੀ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਇਹ ਅਗਾਹ ਕਰਨਾ ਚਾਹੁੰਦਾ, ਸੈਪਟੈਂਬਰ ਦੇ ਵਿੱਚ ਨਾ ਸਰਕਾਰੀ ਤੁਹਾਡੀਆਂ ਤਨਖਾਹਾਂ ਦੇ ਨਾ ਪੈਨਸ਼ਨਾਂ ਦੇ ਪੈਸੇ ਇਹਨਾਂ ਕੋਲ ਹੈ। ਬਹੁਤ ਵੱਡੇ ਆਰਥਿਕ ਸੰਕਟ ਦੇ ਵਿੱਚ ਆ। ਸੈਪਟੈਂਬਰ ਔਨਵਰਡ ਮੇਰੀ ਗੱਲ ਨੋਟ ਕਰ ਲਓ, ਜਿੰਨੀਆਂ ਗੱਲਾਂ ਮੈਂ ਪਹਿਲੇ ਵੀ ਕਹੀਆਂ ਉਹ ਸਾਰੀਆਂ ਸੱਚ ਨਿਕਲੀਆਂ। ਸੈਪਟੈਂਬਰ ਔਨਵਰਡ ਪੈਸਾ ਨਹੀਂ ਜੇ ਤਨਖਾਹਾਂ ਦਾ ਤੇ ਨਾ ਪੈਨਸ਼ਨਾਂ ਦਾ ਪੈਸਾ। ਮੇਰਾ ਇਹ ਮੰਨਣਾ ਹੈ ਇਸ ਇਲੈਕਸ਼ਨ ਤੋਂ ਬਾਅਦ ਜਲਦੀ 'ਚ ਹੀ ਭਗਵੰਤ ਦੀ ਛੁੱਟੀ ਹੋਣੀ ਹੈ। ਇਹਦਾ ਇਸ ਗੱਲ ਕਾਰਨ ਸੰਕੇਤ ਆਇਆ ਕਿ ਸੰਜੇ ਸਿੰਘ ਆਪ ਦਾ ਜਦੋਂ ਇੱਥੇ ਲੀਡਰ ਆਇਆ, ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਪਾਰਟੀ ਦਾ ਲੋਕ ਸਭਾ ਦੇ ਵਿੱਚ ਜਿਹੜਾ, ਸੌਰੀ, ਰਾਜ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਲੀਡਰ ਹੈ, ਉਹਨੂੰ ਇੱਥੇ ਆ ਕੇ ਬਿਆਨ ਦੇਣਾ ਪਿਆ ਕਿ ਭਗਵੰਤ ਮਾਨ ਇੱਥੇ ਹੀ ਰਹੇਗਾ, ਕਿਤੇ ਨਹੀਂ ਜਾਏਗਾ। ਉਹਦਾ ਮਤਲਬ ਹੈ ਕਿ there is something seriously wrong. ਇੱਕ ਸਿਟਿੰਗ ਐਮਪੀ ਨੂੰ ਕਿਸੇ ਕੋਲੋਂ ਆਪਣੇ ਹੱਕ ਦੇ ਵਿੱਚ ਇਸ ਕਿਸਮ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਬਟ ਇਹ ਮੈਂ ਤੁਹਾਨੂੰ ਪੱਕੇ ਤੌਰ ਦੱਸਣਾ ਚਾਹੁੰਦਾ, he is on his way out. ਜੇ ਪੰਜਾਬ ਵਾਲੇ ਵੇਖੋ, ਆ ਜੋ ਦੜਾ ਚੱਲ ਰਿਹਾ, ਸੱਟਾ ਚੱਲ ਰਿਹਾ, ਦਾਰੂ ਦਾ ਕੰਮ ਚੱਲ ਰਿਹਾ, ਇੱਥੇ ਕ੍ਰਿਕਟ ਦੀ ਬੈਟਿੰਗ ਹੋ ਰਹੀ ਹੈ। ਇਸ ਸ਼ਹਿਰ ਦੀ ਇੱਕ ਪਹਿਚਾਨ ਸੀ ਮੀਡੀਆ ਨਾਲ, ਇਹਦੀ ਪਹਿਚਾਨ ਸੀ ਇੰਡਸਟਰੀ ਨਾਲ, ਇਹਦੀ ਪਹਿਚਾਨ ਸੀ ਐਜੂਕੇਸ਼ਨ ਨਾਲ। ਹੁਣ ਪਹਿਚਾਨ ਜਿਹੜੀ ਹੈ ਇਹਦੀ ਦੜੇ ਸੱਟੇ ਨਾਲ ਹੋ ਗਈ ਹੈ। ਕੋਸ਼ਿਸ਼ ਕਰਨੀ, ਕਿਉਂਕਿ ਇਹਨੂੰ ਵੀ ਪਤਾ ਭਗਵੰਤ ਨੂੰ, ਪੰਦਰਾਂ ਹਜ਼ਾਰ ਵੋਟ ਇਹਨਾਂ ਨੂੰ ਪਈ ਸੀ ਆਪ ਨੂੰ ਅੱਜ ਤੋਂ ਵੀਹ ਦਿਨ ਪਹਿਲੇ, ਕਾਂਗਰਸ ਨੂੰ ਪਈ ਸੀ ਚੁਤਾਲੀ, ਬਿਆਲੀ ਪਈ ਸੀ ਬੀਜੇਪੀ ਨੂੰ। ਪੰਦਰਾਂ ਤੋਂ ਪੰਤਾਲੀ ਤੱਕ ਪਹੁੰਚਣਾ ਬਿਲਕੁਲ ਅਸੰਭਵ ਨਹੀਂ, ਬਟ ਇਹਨਾਂ ਦੀ ਡੈਸਪਰੇਟ ਮੂਵ ਹੈ, ਇਸ ਗੱਲ ਕਾਰਨ ਮੂਵ ਹੈ ਕਿ ਨਿਰਾ ਭਗਤ ਹੀ ਨਹੀਂ ਜਾਣਾ, ਇਹਦੇ 'ਚ ਭਗਵੰਤ ਮਾਨ ਵੀ ਜਾਣਾ। ਅੱਜ ਮੈਂ ਆਪਸ਼ਨ ਦੇਣਾ ਚਾਹੁੰਦਾ ਜਲੰਧਰ ਦੇ ਵੀਰਾਂ ਨੂੰ, ਜੇ ਪੱਕੇ ਤੌਰ ਇਹਨੂੰ ਕੱਢਣਾ, ਜੇ ਇਹਦਾ ਮੰਜਾ ਚੁੱਕ ਕੇ ਅਸੀਂ ਸਤੌਜ ਵਾਲੀ ਬੰਬੀ ਤੇ ਛੱਡ ਕੇ ਆਣਾ, ਤਗੜੇ ਹੋ ਕੇ ਛਿੱਲ ਲਓ ਇਹਨਾਂ ਅੰਦਰ। ਕੱਲਾ ਜਾਂ ਪ੍ਰਮਾਤਮਾ ਹੈ, ਜਾਂ ਮਸ਼ੀਨ ਹੈ, ਜਾਂ ਤੁਸੀਂ ਹੋ। ਅੰਦਰ ਤੁਹਾਡੇ ਕੋਈ ਨਹੀਂ ਜੇ ਜਾਣਾ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਲੁੱਟ ਦਾ ਪੈਸਾ ਇਹਨਾਂ ਕੋਲ ਲੈ ਲਓ, ਬਟ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲ ਗੋਲਡਨ ਓਪਰਚੁਨਿਟੀ ਗਲੋਂ ਲਾਹੁਣ ਦੀ, ਇਹ ਸਾਰਾ ਕੋਹੜ ਪੰਜਾਬ ਚੋਂ ਨਿਕਲ ਜਾਏ, ਅਸੀਂ ਤੁਹਾਡੇ ਹੱਥ ਜੋੜ ਕੇ ਮਸ਼ਕੂਰ ਹੋਵਾਂਗੇ। ਸਾਰਾ ਸੂਬਾ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਜਲੰਧਰ ਦਾ ਡਿਸਾਈਸਿਵ ਵੈਸਟ ਦਾ ਵੋਟ ਇਹੋ ਜਿਹਾ ਪਏ ਕਿ ਲੋਕ ਵੀ ਸਕੂਨ ਮਹਿਸੂਸ ਕਰਨ। ਇਹਨੂੰ ਗਲੋਂ ਲਾਹੁਣ ਦੇ ਵਿੱਚ ਅੱਜ ਸਰਕਾਰ, ਸਾਡੇ ਸਰਕਾਰੀ ਮੁਲਾਜ਼ਮ, ਸਾਡੇ ਪੈਨਸ਼ਨਰਸ, ਮੈਂ ਇਹ ਵੀ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਇਹ ਅਗਾਹ ਕਰਨਾ ਚਾਹੁੰਦਾ, ਸੈਪਟੈਂਬਰ ਦੇ ਵਿੱਚ ਨਾ ਸਰਕਾਰੀ ਤੁਹਾਡੀਆਂ ਤਨਖਾਹਾਂ ਦੇ, ਨਾ ਪੈਨਸ਼ਨਾਂ ਦੇ ਪੈਸੇ ਇਹਨਾਂ ਕੋਲ ਹੈ। ਬਹੁਤ ਵੱਡੇ ਆਰਥਿਕ ਸੰਕਟ ਦੇ ਵਿੱਚ ਆ। ਸੈਪਟੈਂਬਰ ਔਨਵਰਡ ਮੇਰੀ ਗੱਲ ਨੋਟ ਕਰ ਲਓ, ਜਿੰਨੀਆਂ ਗੱਲਾਂ ਮੈਂ ਪਹਿਲੇ ਵੀ ਕਹੀਆਂ ਉਹ ਸਾਰੀਆਂ ਸੱਚ ਨਿਕਲੀਆਂ। ਸੈਪਟੈਂਬਰ ਔਨਵਰਡ ਪੈਸਾ ਨਹੀਂ ਜੇ ਤਨਖਾਹਾਂ ਦਾ ਤੇ ਨਾ ਪੈਨਸ਼ਨਾਂ ਦਾ ਪੈਸਾ। ਮੇਰਾ ਇਹ ਮੰਨਣਾ ਹੈ ਇਸ ਇਲੈਕਸ਼ਨ ਤੋਂ ਬਾਅਦ ਜਲਦੀ 'ਚ ਹੀ ਭਗਵੰਤ ਦੀ ਛੁੱਟੀ ਹੋਣੀ ਹੈ। ਇਹਦਾ ਇਸ ਗੱਲ ਕਾਰਨ ਸੰਕੇਤ ਆਇਆ ਕਿ ਸੰਜੇ ਸਿੰਘ ਆਪ ਦਾ ਜਦੋਂ ਇੱਥੇ ਲੀਡਰ ਆਇਆ, ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਪਾਰਟੀ ਦਾ ਲੋਕ ਸਭਾ ਦੇ ਵਿੱਚ ਜਿਹੜਾ, ਸੌਰੀ, ਰਾਜ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਲੀਡਰ ਹੈ, ਉਹਨੂੰ ਇੱਥੇ ਆ ਕੇ ਬਿਆਨ ਦੇਣਾ ਪਿਆ ਕਿ ਭਗਵੰਤ ਮਾਨ ਇੱਥੇ ਹੀ ਰਹੇਗਾ, ਕਿਤੇ ਨਹੀਂ ਜਾਏਗਾ। ਉਹਦਾ ਮਤਲਬ ਹੈ ਕਿ there is something seriously wrong. ਇੱਕ ਸਿਟਿੰਗ ਐਮਪੀ ਨੂੰ ਕਿਸੇ ਕੋਲੋਂ ਆਪਣੇ ਹੱਕ ਦੇ ਵਿੱਚ ਇਸ ਕਿਸਮ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਬਟ ਇਹ ਮੈਂ ਤੁਹਾਨੂੰ ਪੱਕੇ ਤੌਰ ਦੱਸਣਾ ਚਾਹੁੰਦਾ, he is on his way out. ਜੇ ਪੰਜਾਬ ਵਾਲੇ ਵੇਖੋ, ਆ ਜੋ ਦੜਾ ਚੱਲ ਰਿਹਾ, ਸੱਟਾ ਚੱਲ ਰਿਹਾ, ਦਾਰੂ ਦਾ ਕੰਮ ਚੱਲ ਰਿਹਾ, ਇੱਥੇ ਕ੍ਰਿਕਟ ਦੀ ਬੈਟਿੰਗ ਹੋ ਰਹੀ ਹੈ। ਇਸ ਸ਼ਹਿਰ ਦੀ ਇੱਕ ਪਹਿਚਾਨ ਸੀ ਮੀਡੀਆ ਨਾਲ, ਇਹਦੀ ਪਹਿਚਾਨ ਸੀ ਇੰਡਸਟਰੀ ਨਾਲ, ਇਹਦੀ ਪਹਿਚਾਨ ਸੀ ਐਜੂਕੇਸ਼ਨ ਨਾਲ। ਹੁਣ ਪਹਿਚਾਨ ਜਿਹੜੀ ਹੈ ਇਹਦੀ ਦੜੇ ਸੱਟੇ ਨਾਲ ਹੋ ਗਈ ਹੈ।
Subscribe to One India channel and never miss an update.